एफआईआर नंबर 110 ਮਕਬੂਲਪੁਰਾ ਥਾਣਾ ਇਸੀ ਸਾਲ ਦੀ 2024 ਦੀ ਆਮ ਜੈਕਟ ਹੈ ਦਰਜ ਹੋਈ ਹੈ ਉਸ ਵਾਧਾ ਜੁਰਮ ਹੋਇਆ ਹੈ 111/3 ਬੀ ਐਨ ਐਸ ਉਹਦੇ ਚ ਅਸੀਂ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਹੈ ਉਹਨਾਂ ਉਹ ਪੰਜ ਦੋਸ਼ੀਆਂ ਦਾ ਨਾਮ ਹੈ ਅਨਵਰ ਸਿੰਘ ਗੁਰਪ੍ਰੀਤ ਸਿੰਘ ਆਕਾਸ਼ਦੀਪ ਸੂਰਜ ਸਿੰਘ ਤੇ ਸੰਦੀਪ ਸਿੰਘ ਸਾਨੂੰ ਇਨਫੋਰਮੇਸ਼ਨ ਸਗੀ ਕਿ ਇਹ ਜਿਹੜੇ ਦੋਸ਼ੀ ਹੈਗੇ ਆ ਕੋਈ ਨਾ ਕੋਈ ਵਾਰਦਾਤ ਕਰਕੇ ਤੇ ਮਕਬੂਲਪੁਰਾ ਏਰੀਆ ਦੇ ਥਾਣੇ 'ਚ ਇਹਨਾਂ ਨੇ ਠਾਰ ਬਣਾਈ ਹੈ ਤੇ ਉਸ ਤੋਂ ਬਾਅਦ ਸਾਨੂੰ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਉਹਨਾਂ ਦੀ ਡਾਇਰੈਕਸ਼ਨ ਦੇ ਤਹਿਤ ਅਸੀਂ ਟੀਮਸ ਬਣਾ ਕੇ ਥਾਣਾ ਐਸਐਚ ਮਕਬੂਲਪੁਰਾ ਨੇ ਆਪਣੀ ਟੀਮਸ ਬਣਾ ਕੇ ਤੇ ਏਰੀਆ 'ਚ ਸਰਚ ਕੀਤੀ ਤੇ ਸਾਨੂੰ ਸਭ ਤੋਂ ਪਹਿਲਾਂ ਦੋ ਦੋਸ਼ੀ ਮਿਲੇ ਅਨਵਰ ਤੇ ਗੁਰਪ੍ਰੀਤ ਇਹ ਸਾਰਿਆਂ ਦੀ ਉਮਰ 20 ਤੋਂ 25 ਸਾਲ ਦੇ ਵਿੱਚ ਹੈਗੀ ਹੈ ਤੇ ਇਹਨਾਂ ਤੋਂ ਸਾਨੂੰ ਅ ਵੈਪਨ ਵੀ ਮਿਲੇ ਹੈ ਤੇ ਆਪਣਾ ਹਥਿਆਰ ਵੀ ਮਿਲੇ ਹੈ ਤੇ ਅਬ ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਸਾਨੂੰ ਦੋ ਦੋਸ਼ੀਆਂ ਬਾਰੇ ਹੋਰ ਪਤਾ ਚੱਲਿਆ ਆਕਾਸ਼ਦੀਪ ਤੇ ਸੂਰਜ ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਇੱਕ ਦੋਸ਼ੀ ਜੇਲ੍ਹ ਵਿੱਚ ਬੰਦ ਸੀਗਾ ਜਿਹੜਾ ਇਹਨਾਂ ਨਾਲ ਪਹਿਲਾਂ ਕਾਂਸਪਰੇਟਰ ਸੀਗਾ ਆਕਾਸ਼ਦੀਪ ਸਿੰਘ ਉਰਫ ਲਾਡੀ ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਆ ਤੇ ਸਾਰਿਆਂ ਤੇ ਕਿਸਦੇ ਸਨੇਚਿੰਗ ਦੇ ਪਰਚੇ ਕਿਸਦੇ ਐਨਡੀਪੀਐਸ ਦੇ ਪਰਚੇ ਹੈਗੇ ਆ ਕਿਸਦੇ ਡਕੈਤੀ ਦੇ ਪਰਚੇ ਹੈ ਤੇ ਅਸੀਂ ਇਹ ਸਾਰਿਆਂ ਨੂੰ ਅਚਾਰਜ ਨੇ ਗ੍ਰਿਫਤਾਰ ਇਥੋਂ ਕੀਤਾ ਮਕਬੂਲਪੁਰੇ ਤੋਂ ਤੇ ਇੱਕ ਨੂੰ ਅਸੀਂ ਲਿਆਇਆ ਆਪਣਾ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟੇਜ ਤੇ ਹੁਣ ਅਸੀਂ ਮਾਨਯੋਗ ਅਦਾਲਤ ਤੋਂ ਪ੍ਰੋਡਕਸ਼ਨ ਆਪਣਾ ਰਿਮਾਂਡ ਲੈ ਕੇ ਤੇ ਅਸੀਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਇੰਨੇ ਵੈਪਨ ਬਰਾਮਦ ਹੋਏ ਸਰ ਇਹਨਾਂ ਤੋਂ ਸਾਨੂੰ ਹੋਇਆ ਆਪਣਾ ਦੋ ਦੋ ਵੈਪਨ ਬਰਾਮਦ ਹੋਇਆ ਤੇ 50 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਸਰਕਾਰ ਸਿਰਫ ਗੱਡੀ ਹੈ ਕਿ ਜੇ ਇਹ ਤੋਂ ਨੈਟਵਰਕ ਚਲਾ ਰਿਹਾ ਸੀ ਜੇਲ ਤੋਂ ਨੈਟਵਰਕ ਚਲਾ ਰਿਹਾ ਸੀ ਪਹਿਲਾਂ ਇਹਨਾਂ ਨਾਲ ਪਹਿਲਾਂ ਇਹਨਾਂ ਦਾ ਹੀ ਪਾਰਟਨਰ ਸੀਗਾ ਜੀ ਫਿਰ ਦੂਸਰੇ ਪਰਸਨ ਦਾ ਬੈਕਗ੍ਰਾਉਂਡ ਕੀ ਹੈ ਪਹਿਲਾਂ ਪਛੋਟੇ ਪਹਿਲਾਂ ਸਾਰਿਆਂ ਤੇ ਪਰਚੇ ਹੈਗੇ ਜੀ ਪੰਜਾਂ ਤੇ ਪਰਚੇ ਹੈਗੇ ਤੇ ਕਿਸ ਤੇ ਪੰਜ ਪਰਚੇ ਕਿਸ ਤੇ ਦੋ ਪਰਚੇ ਕਿਸ ਤੇ 5 6 ਪਰਚੇ ਸੌਰੀ ਜਾਨੇ ਪੇਸ਼ਾ ਵਿਅਕਤੀ ਨਾ ਹਾਂਜੀ ਹਾਂਜੀ ਬਿਲਕੁਲ ਜੀ ਸਾਨੂੰ ਜਿਵੇਂ ਇਨਫੋਰਮੇਸ਼ਨ ਮਿਲੀ ਕੀ ਹੈ ਇਹਨਾਂ ਨੇ ਮਕਬੂਲਪੁਰੇ ਥਾਣੇ ਦੇ ਏਰੀਆ ਥਾਰ ਬਣਾਈ ਹੈ ਉਹਮੇ ਹੀ ਅਸੀਂ ਇਹ ਟੀਮਸ ਬਣਾ ਕੇ ਤੇ ਅਸੀਂ ਇਹਨਾਂ ਨੂੰ ਰੈਸਟ ਕੀਤਾ ਥਾਰ ਬਣਨ ਦੇ ਉਹਨੇ ਕੋਈ ਕ੍ਰਾਈ ਕੀਤਾ ਉਸ ਤੋਂ ਬਾਅਦ ਕਿਵੇਂ ਜੀ ਜਿਸ ਦਾ ਵੀ ਦੱਸਿਆ ਨਹੀਂ ਥਾਰ ਬਣਨ ਤੋਂ ਬਾਅਦ ਕੋਈ ਕ੍ਰਾਈ ਨਹੀਂ ਜਿਹੜੇ ਸਰ ਇਹ ਪਰਚੇ ਇਹ ਪੰਜਾਬ ਚ ਹੈ ਕਿ ਜਾਂ ਬਾਹਰ ਵੀ ਨਹੀਂ ਆਪਣੇ ਲੋਕ ਪੰਜਾਬ ਚ ਲੋਕੀ ਸਰ ਨਹੀਂ ਇਹਨਾਂ ਕੋ ਹੇਰੋਇਨ ਫੜੀ ਗਈ ਹੈ ਇਹ ਹੇਰੋਇਨ ਦਾ ਵੀ ਨਾਮ ਕਰਦੇ ਸੀ ਬਿਲਕੁਲ ਜੀ ਕਿੰਨੀ ਦੇਰ ਤੋਂ ਕਰਦੇ ਸੀ ਸਰ ਇਹ ਹੁਣ ਐਸੀ ਪੁੱਛਕਿਛ ਕਰਕੇ ਕਰਾ ਜਿਹੜੇ ਸਰ ਮਾਲਮ ਜੀ ਜੈਸਾ ਪੰਜਾਬ ਚ ਸਰਪੰਚੀ ਇਲੈਕਸ਼ਨਸ ਨੇ ਬਹੁਤ ਬੜੀ ਮਾਤਰਾ ਦੀ ਗਾਹਾਂ ਤੋਂ ਮਿਲ ਰਹੀਆਂ ਨੇ ਕੀ ਲੱਗਦਾ ਕੋਈ ਟਾਰਗੇਟ ਸੌਫ ਟਾਰਗੇਟ ਰੱਖੇਗੇ ਨੇ ਜਾਂ ਕੁਝ ਐਸਾ ਕੋਈ ਜਗ੍ਹਾ ਕੁਝ ਕਹਿ ਰਹੇ ਹੋ ਕਿ ਕੋਈ ਨਾ ਕੋਈ ਟਾਰਗੇਟ ਕਰਨ ਦਾ ਅਸਲਾ ਕੀ ਲੱਗਦਾ ਕਿ ਸਟ੍ਰੈਟਿਸਟ ਨੂੰ ਵੀ ਜੋੜਿਆ ਜਾ ਸਕਦਾ ਕਿ ਜਗ੍ਹਾ ਨਹੀਂ ਦੇਖੋ ਬੇਸਿਕਲੀ ਜੋ ਇਹਨਾਂ ਦਾ ਜੋ ਪਾਸਟ ਹੈਗਾ ਉਹ ਰੋਬਰੀ ਦਾ ਹੈ ਟਕੈਤੀ ਦਾ ਸਟੈਚਿੰਗ ਦਾ ਤੇ ਉਸ ਹੱਬ ਨਾਲ ਸਪੈਸੀਫਿਕ ਇਹਨਾਂ ਦਾ ਕੋਈ ਟਾਰਗੇਟ ਨਹੀਂ ਹੈਗਾ ਜਿੱਥੇ ਇਹਨਾਂ ਨੂੰ ਡਰੱਗਸ ਚਈਦੇ ਹੁੰਦੇ ਸੀ ਕਿਤੇ ਚਾਹੀਦੇ ਹੁੰਦੇ ਸੀ ਉੱਥੇ ਅਟਕ ਕਰਕੇ ਲੈ ਲੈਂਦੇ ਸੀ ਸਰ ਪਿਛਲੇ ਮਹੀਨੇ ਸਰ ਡਾਕਟਰ ਲਿੱਖ ਕੋਈ ਮਿਲੇ ਜਿਹੜੇ ਜਿੱਥੋਂ ਡਰੱਗਸ ਵਗੈਰਾ 282 ਤੋਂ ਸੀ ਹਲੇ ਤਾਂ ਅਸੀਂ ਅਰੈਸਟ ਕੀਤੇ ਜੀ ਹੁਣ ਤਾਂ ਅਸੀਂ ਰਿਮਾਂਡ ਤੇ ਲੈ ਕੇ ਅਸੀਂ ਬਿਲਕੁਲ ਜੀ ਬਿਲਕੁਲ ਜੋ ਇਹਨਾਂ ਦੇ ਇਹਨਾਂ ਪਰਚਿਆਂ ਤੋਂ ਇਲਾਵਾ ਜੋ ਵੀ ਇਹਨਾਂ ਦਾ ਹੈਗਾ ਆ ਆਪਣਾ ਜੋ ਵੀ ਇਹਨਾਂ ਨੇ ਵਰਤਿਆ ਸੀ ਕਿਤੇ ਡਿਊਰਿੰਗ ਪੁਲਿਸ ਰਿਮਾਂਡ ਅਸੀਂ ਸਰ ਪਿਛਲੇ ਦਿਨ ਵਿਆਤੀ ਪੁਲਿਸ ਦੇ ਉਲੋਂ ਕੁਝ ਇੱਕ ਗਰੋਹ ਫੜਿਆ ਰਿਹਾ ਸੀ ਜਿਨ੍ਹਾਂ ਨੇ ਇਲੈਕਸ਼ਨ ਦੇ ਦੌਰਾਨ ਜਿਹੜੇ ਕੈਂਡੀਡੇਟ ਖੜੇ ਹੋਏ ਸੀ ਉਹਨਾਂ ਨੂੰ ਨੁਕਸਾਨ ਦੇਣਾ ਸੀ ਉਹ ਇਹਨਾਂ ਦਾ ਹੈ ਉਹਨਾਂ ਦੇ ਨਾਲ ਫੈਸਲਾ ਕੁਝ ਲੱਗਿਆ ਅਸੀਂ ਹੁਣ ਪੁਲਿਸ ਰਿਮਾਂਡ ਦੇ ਲੈ ਕੇ ਤੇ ਅਸੀਂ ਅੱਗੇ ਇਹਨਾਂ ਦਾ ਕਰਾਂਗੇ ਸੱਤਿਆਵਾਂ ਦਾ ਸੀਜ਼ਨ ਆ ਰਿਹਾ ਹੈ ਤੇ ਕਿੰਦਾ ਦੇ ਸੁਰੱਖਿਆ ਪ੍ਰਬੰਧ ਨੇ ਆਪਣੇ ਸ਼ਹਿਰ ਦੇ ਵਿੱਚ ਅਸੀਂ ਜਿਹੜੇ ਤਾਂ ਸਾਡੇ 25 ਮੋਟਰਸਾਈਕਲ ਫਿਲਹਾਲ ਚੱਲ ਰਹੀ ਹੈ ਸਾਡੀ 26 ਪੀਸੀਆਰਾਂ ਚੱਲ ਰਹੀਆਂ ਹੈ ਉਸ ਤੋਂ ਇਲਾਵਾ 15 ਐਡੀਸ਼ਨਲ ਪੀਸੀਆਰ ਵਨ ਅਸੀਂ ਮੋਬਾਈਲਾਈਜ਼ ਕੀਤੀਆਂ ਤੇ 41 ਹੋ ਗਈਆਂ ਜੀ ਉਸ ਤੋਂ ਇਲਾਵਾ ਉਹ 24 ਘੰਟੇ ਚੱਲ ਰਹੀਆਂ 24 ਘੰਟੇ ਫਿਰ ਐਸ ਐਚਓ ਸਾਹਿਬਾਨ ਤੇ ਆਪਣਾ ਚੌਂਕੀ ਚਾਰਜ ਉਹ ਨਾਕਾ ਬੰਦੀ ਹਰ ਰੋਜ਼ ਕਰ ਰਹੇ ਸਵੇਰੇ ਸ਼ਾਮ ਤੇ ਪ੍ਰੋਪਰ ਸਰਚ ਆਪਰੇਸ਼ਨ ਚੱਲ ਰਹੇ ਅਸੀਂ ਇਨਫੋਰਮੇਸ਼ਨ ਬੇਸਡ ਸਰਚ ਆਪਰੇਸ਼ਨ ਵੀ ਕਰ ਰਹੇ ਹਾਂ ਜਿਹੜੇ ਕਲੋਨੀਆਂ ਦੇ ਵਿੱਚ ਸਾਨੂੰ ਲੱਗਦਾ ਡਰੱਗਸ ਹੈਗੇ ਜਾਂ ਵੈਪਨਸ ਹੈਗੇ ਆ ਤੇ ਪ੍ਰੋਪਰ ਸਾਡਾ ਆਰਗੇਨਾਈਜ਼ਡ ਪਲਾਨ ਹੁੰਦਾ ਹੈ ਮਾਨਯੋਗ ਕਮਿਸ਼ਨਰ ਸਾਹਿਬ ਭੁੱਲਰ ਸਾਹਿਬ ਸਾਡਾ ਪਲਾਨ ਕਰਕੇ ਤੇ ਅਸੀਂ ਉਸ ਸਾਬ ਨਾਲ ਲੋਕੇਸ਼ਨਸ ਵੀ ਚਲਾਣੇ ਆ ਜੀ ਠੀਕ ਹੈ ਸਰ ਠੀਕ ਹੈ ਥੈਂਕ ਯੂ